ਅੱਜ ਪਿੰਡ ਸਮੀਰੋਵਾਲ ਦੇ ਨੌਜਵਾਨ ਯੂਥ ਵੈਲਫੇਅਰ ਕਲੱਬ ਦੇ ਸਮੂਹ ਅਹੁਦੇਦਾਰਾਂ, ਗ੍ਰਾਮ ਪੰਚਾਇਤ ਦੇ ਸਹਿਯੋਗ ਦੇ ਨਾਲ ਅਤੇ ਇਟਲੀ ਦੇ ਵਿੱਚ ਪਿੰਡ ਸਮੀਰੋਵਾਲ ਦੇ ਬਸ਼ਿੰਦੇ ਅਵਤਾਰ ਸਿੰਘ ਭੱਠਲ ਤੇ ਹਰਦੀਪ ਸਿੰਘ ਕਾਸ਼ੀ ਅਤੇ ਹੋਰ ਨੌਜਵਾਨਾਂ ਦੇ ਸਹਿਯੋਗ ਦੇ ਨਾਲ World Cancer Care Charitable Trust ਵੱਲੋਂ ਇੱਕ ਵਿਸ਼ਾਲ ਫ੍ਰੀ ਮੈਡੀਕਲ ਕੈਂਪ ਪਿੰਡ ਸਮੀਰੋਵਾਲ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਚੱਲ ਰਿਹਾ ਹੈ, ਜਿਹਦਾ ਟਾਈਮ 9 ਵਜੇ ਤੋਂ ਸ਼ੁਰੂ ਹੋ ਕੇ 4:30 ਵਜੇ ਤੱਕ ਚੱਲੇਗਾ। ਇਸ ਕੈਂਪ ਦੇ ਵਿੱਚ ਬੜੇ ਮਹਿੰਗੇ ਮਹਿੰਗੇ ਟੈਸਟ ਜਿਹੜੇ ਕਰਾਉਣ ਦੇ ਲਈ ਸਾਨੂੰ ਚੰਡੀਗੜ੍ਹ ਸਥਿਤ ਜਾਂ ਦੂਰ ਦੁਰਾਡੇ ਦੇ ਹਸਪਤਾਲਾਂ ਦੇ ਵਿੱਚ ਜਾ ਕੇ ਬਹੁਤ ਵੱਡੀ ਕੀਮਤ ਅਦਾ ਕਰਨੀ ਪੈਂਦੀ ਹੈ, ਅੱਜ ਉਹ ਟੈਸਟ ਸਮੀਰੋਵਾਲ ਦੇ ਨੌਜਵਾਨਾਂ ਵੱਲੋਂ ਸਕੂਲ ਦੇ ਵਿੱਚ World Cancer Care Trust Charitable Trust ਦੇ ਸਹਿਯੋਗ ਦੇ ਨਾਲ ਮੁਫਤ ਕੀਤੇ ਜਾ ਰਹੇ ਹੈ। ਔਰਤਾਂ ਅਤੇ ਮਰਦਾਂ ਦੇ ਕੈਂਸਰ ਦੀ ਸਰੀਰਕ ਜਾਂਚ ਕੀਤੀ ਜਾਂਦੀ ਹੈ। ਔਰਤਾਂ ਦੇ ਛਾਤੀ ਦੇ ਕੈਂਸਰ ਦੀ ਜਾਂਚ ਦੇ ਲਈ ਜਿਹੜਾ ਮੈਮੋਗ੍ਰਾਫੀ ਟੈਸਟ ਹੈ, ਬੜਾ ਮਹਿੰਗਾ ਟੈਸਟ ਹੁੰਦਾ ਹੈ, ਉਹ ਵੀ ਜਿਹੜਾ ਅੱਜ ਇੱਥੇ ਮੁਫਤ ਕੀਤਾ ਜਾ ਰਿਹਾ ਹੈ। ਔਰਤਾਂ ਦੇ ਬੱਚੇਦਾਨੀ ਦੇ ਕੈਂਸਰ ਦੀ ਜਾਂਚ ਦੇ ਲਈ ਜਿਹੜਾ ਪੈਪ ਸਮੀਅਰ ਟੈਸਟ ਹੁੰਦਾ ਹੈ, ਉਹ ਵੀ ਅੱਜ ਇੱਥੇ ਫ੍ਰੀ ਕੀਤਾ ਜਾਂਦਾ ਹੈ। ਮਰਦਾਂ ਦੇ ਜਿਹੜੇ ਗਦੂਦਾਂ ਦੇ ਕੈਂਸਰ ਦੇ ਲਈ ਪਿਸ਼ਾਬ ਦਾ ਟੈਸਟ, ਜਿਹੜਾ ਬੜਾ ਮਹਿੰਗਾ ਟੈਸਟ ਹੈ, ਉਹ ਵੀ ਅੱਜ ਇੱਥੇ ਮੁਫਤ ਕੀਤਾ ਜਾ ਰਿਹਾ ਹੈ। ਔਰਤਾਂ ਤੇ ਮਰਦਾਂ ਦੇ ਮੂੰਹ ਦੇ ਕੈਂਸਰ ਦੀ ਜਾਂਚ ਦਾ ਟੈਸਟ, ਉਹ ਵੀ ਅੱਜ ਇੱਥੇ ਫ੍ਰੀ ਕੀਤਾ ਜਾ ਰਿਹਾ ਹੈ। ਔਰਤਾਂ ਤੇ ਮਰਦਾਂ ਦੇ ਬਲੱਡ ਕੈਂਸਰ ਦੀ ਜਾਂਚ ਦਾ ਟੈਸਟ, ਇਹ ਵੀ ਇੱਥੇ ਫ੍ਰੀ ਕੀਤਾ ਜਾ ਰਿਹਾ ਹੈ। ਔਰਤਾਂ ਤੇ ਮਰਦਾਂ ਦਾ ਸ਼ੂਗਰ ਤੇ ਬਲੱਡ ਪ੍ਰੈਸ਼ਰ ਦੇ ਟੈਸਟ ਜਿਹੜੇ, ਉਹ ਵੀ ਫ੍ਰੀ ਕੀਤੇ ਜਾਂਦੇ ਆ। ਇਸ ਤੋਂ ਇਲਾਵਾ ਜਿਹੜੀਆਂ ਨਾਰਮਲ ਬਿਮਾਰੀਆਂ, ਸ਼ੂਗਰ, ਬਲੱਡ ਪ੍ਰੈਸ਼ਰ, ਇਹਨਾਂ ਸੰਬੰਧੀ ਮੁਫਤ ਦਵਾਈਆਂ ਵੀ ਮੌਕੇ ਸਿਰ ਦਿੱਤੀਆਂ ਜਾ ਰਹੀਆਂ। ਬਿਮਾਰੀਆਂ ਸੰਬੰਧੀ ਸਿਹਤ ਲੋੜਵੰਦਾਂ ਨੂੰ ਮੁਫਤ ਦਵਾਈਆਂ ਦਿੱਤੀਆਂ ਜਾਂਦੀਆਂ। ਕੈਂਸਰ ਦੇ ਮਰੀਜ਼ਾਂ ਦੇ ਇਲਾਜ ਲਈ ਉਹਨਾਂ ਨੂੰ ਸਹੀ ਮਾਰਗਦਰਸ਼ਨ ਕੀਤਾ ਜਾਂਦਾ। ਇਸ ਤੋਂ ਇਲਾਵਾ ਕੈਂਸਰ ਇੱਕ ਅਜਿਹੀ ਨਾਮੁਰਾਦ ਬਿਮਾਰੀ ਹੈ, ਜਿਹਦਾ ਜਦੋਂ ਲੋਕਾਂ ਨੂੰ ਉਦੋਂ ਪਤਾ ਲੱਗਦਾ ਹੈ ਜਦੋਂ ਇਹ ਆਪਣੀ ਚਰਮ ਸੀਮਾ ਤੇ ਪਹੁੰਚ ਚੁੱਕੀ ਹੁੰਦੀ ਹੈ ਤੇ ਬੜੀਆਂ ਬੇਸ਼ਕੀਮਤੀ ਜਾਨਾਂ ਜਿਹੜੀਆਂ ਗੁਆਉਣੀਆਂ ਪੈਂਦੀਆਂ। ਉਹਦੇ ਲਈ ਜਿਹੜਾ ਅੱਜ ਇਹ ਕੈਂਸਰ ਦਾ ਕੈਂਪ ਜਿਹੜਾ ਲੋਕਾਂ ਨੂੰ ਮੁੱਢਲੇ ਤੌਰ ਤੇ ਜਾਗਰੂਕ ਕਰਨ ਲਈ ਰੱਖਿਆ ਗਿਆ, ਤਾਂ ਜੋ ਲੋਕਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਏ ਵੀ ਇਹ ਕੈਂਸਰ ਹੋਣ ਦੀ ਸੰਭਾਵਨਾ ਹੈ, ਤਾਂ ਜੋ ਉਹਦਾ ਸਮੇਂ ਸਿਰ ਇਲਾਜ ਹੋ ਸਕੇ। ਅਸੀਂ ਅੱਜ ਪਿੰਡ ਸਮੀਰੋਵਾਲ ਦੇ ਸਮੂਹ ਨੌਜਵਾਨਾਂ ਅਤੇ ਗ੍ਰਾਮ ਪੰਚਾਇਤ ਵੱਲੋਂ ਤੇ ਨਗਰ ਨਿਵਾਸੀਆਂ ਵੱਲੋਂ ਇਲਾਕਾ ਨਿਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਇਸ ਕੈਂਪ ਵਿੱਚ ਪਹੁੰਚ ਕੇ ਵੱਧ ਤੋਂ ਵੱਧ ਲਾਭ ਉਠਾਓ। ਅਜਿਹੇ ਕੈਂਪ ਜਿਹੜੇ ਆ ਆਮ ਕਰਕੇ ਕਦੇ ਨਹੀਂ ਲੱਗਦੇ ਆ। ਤੁਹਾਡੇ ਸਾਹਮਣੇ ਪਿੱਛੇ ਵਰਲਡ ਚੈਰੀਟੇਬਲ ਟਰਸਟ ਦੀਆਂ ਵੱਡੀਆਂ ਵੱਡੀਆਂ ਬੱਸਾਂ ਖੜ੍ਹੀਆਂ, ਜਿਨ੍ਹਾਂ ਦੇ ਵਿੱਚ ਅਤੀ ਆਧੁਨਿਕ ਲੈਬ ਜਿਹੜੀਆਂ, ਸਾਰੀਆਂ ਮਸ਼ੀਨਾਂ ਜਿਹੜੀਆਂ ਇਹਨਾਂ ਦੇ ਵਿੱਚ ਲੱਗੀਆਂ ਹੋਈਆਂ ਹੈ। ਤੁਸੀਂ ਦੇਖ ਸਕਦੇ ਆ, ਸਾਰੇ ਟੈਸਟ ਜਿਹੜੇ ਬੜੇ ਬੜੇ ਮਹਿੰਗੇ ਟੈਸਟ ਆ, ਜਿਹੜੇ ਜਾ ਕੇ ਸਾਨੂੰ ਹਜ਼ਾਰਾਂ ਰੁਪਈਏ ਖਰਚ ਕੇ ਚੰਡੀਗੜ੍ਹ ਕਰਾਉਣੇ ਪੈਂਦੇ ਆ, ਉਹ ਅੱਜ ਸਮੀਰੋਵਾਲ ਦੇ ਵਿੱਚ ਹੋ ਰਹੇ ਆ। ਸੋ ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਜਲਦੀ ਤੋਂ ਜਲਦੀ ਸਮੀਰੋਵਾਲ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਪਹੁੰਚ ਕੇ ਇਸ ਮੌਕੇ ਦਾ ਲਾਭ ਉਠਾਓ। ਇਹ ਕੈਂਪ ਸ਼ਾਮ 4:30 ਵਜੇ ਤੱਕ ਚੱਲੇਗਾ। ਸੋ ਆਪ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਲਾਭ ਉਠਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।